ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਅੱਜ ਅ, ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਸਬ ਡਿਵੀਜ਼ਨ ਈਸਟ ਵੱਲੋਂ ਮਕਬੂਲਪੁਰਾ ਦੇ ਏਰੀਏ ਵਿੱਚ ਸਪੈਸ਼ਲ ਕੈਸ਼ ਆਪਰੇਸ਼ਨ ਕੀਤਾ ਗਿਆ ਹੈ, ਜਿਸ ਤਹਿਤ ਸਾਡੇ ਵੱਲੋਂ ਅ, ਨਸ਼ਾਗ੍ਰਸਤ ਏਰੀਏ ਵਿੱਚ ਸਰਚ ਅਭਿਆਨ ਸ਼ੁਰੂ ਕੀਤਾ ਗਿਆ ਹੈ, ਜਿਸ ਤਹਿਤ ਅਸੀਂ ਕਾਫੀ ਲੋਕਾਂ ਦੇ ਘਰਾਂ ਸਰਚ ਕੀਤੀ ਗਈ ਹੈ। ਜੋ ਕੋਈ ਵੀ ਨਸ਼ਾ ਵੇਚਦਾ ਪਾਇਆ ਗਿਆ, ਉਸ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਆਪ ਦੇ ਮਾਧਿਅਮ ਰਾਹੀਂ ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਪੰਜਾਬ ਸਰਕਾਰ ਵੱਲੋਂ ਫ੍ਰੀ ਡਰੱਗ ਐਡਿਕਸ਼ਨ ਸੈਂਟਰ 'ਚ ਇਲਾਜ ਚਲਾਇਆ ਜਾ ਰਿਹਾ ਹੈ। ਜੋ ਵੀ ਵਿਅਕਤੀ ਨਸ਼ਾ ਅ, ਕਰਨ ਦਾ ਆਦੀ ਪਾਇਆ ਜਾਂਦਾ ਹੈ, ਸਾਡੇ ਵੱਲੋਂ ਅਸੀਂ ਉਸ ਨੂੰ ਪ੍ਰੋਪਰ ਉਹਦੀ ਟ੍ਰੀਟਮੈਂਟ ਵਾਸਤੇ ਉੱਥੇ ਡਰੱਗ ਡੀਐਡਿਕਸ਼ਨ ਸੈਂਟਰ 'ਚ ਐਡਮਿਟ ਕਰਵਾਇਆ ਜਾਂਦਾ ਹੈ। ਜੋ ਸਾਡੇ ਵੱਲੋਂ ਹਰ ਗਲੀ ਦੀ, ਹਰ ਮੁਹੱਲੇ ਦੀ ਚੰਗੀ ਤਰ੍ਹਾਂ ਦੌਰਾਨ ਚੈਕਿੰਗ ਕੀਤੀ ਜਾ ਰਹੀ ਹੈ, ਤਾਂ ਜੋ ਇਸ ਨੂੰ ਨਸ਼ਾ ਮੁਕਤ ਕੀਤਾ ਜਾ ਸਕੇ।